ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਮੇਂ-ਸਮੇਂ ਅਨੁਸਾਰ ਹਰ ਸੰਸਥਾਵਾਂ ਦੇ ਵਿੱਚ ਮੈਜੋਰਟੀਆਂ ਬਣੀਆਂ ਨੇ, ਸਭਾਵਾਂ ਬਣੀਆਂ ਨੇ, ਉਹ ਆਪਣੀਆਂ ਆਪਣੀਆਂ ਯੂਨੀਅਨਾਂ ਬਣੀਆਂ ਨੇ। ਸੋ ਉਸੇ ਤਰ੍ਹਾਂ ਹੀ ਗੁਰੂ ਘਰਾਂ ਦੇ ਗ੍ਰੰਥੀ ਰਾਗੀ ਇਹ ਵੀ ਸਭਾਵਾਂ ਬਣੀਆਂ ਨੇ। ਸੋ ਪਿਛਲੇ ਸਮੇਂ ਤੋਂ ਭਾਈ ਕਲਿਆਣਾ ਜੀ ਗੁਰਮਤਿ ਗ੍ਰੰਥੀ ਰਾਗੀ ਸਭਾ ਮੋਗਾ ਬਣੀ ਹੋਈ ਹੈ, ਜੋ ਕਿ ਇਹਨਾਂ ਨੇ ਪਿਛਲੇ ਇੱਕ ਸਾਲ ਬਹੁਤ ਵਧੀਆ ਕੰਮ ਨੇਪਰੇ ਚਾੜ੍ਹੇ ਆ। ਸੋ ਬਾਹਲੇ ਸੁਰਖੀਆਂ ਦੇ ਵਿੱਚ ਨਹੀਂ ਆ ਸਕੇ, ਕਿਉਂਕਿ ਬਹੁਤ ਜ਼ਿਆਦਾ ਆਪਣਾ ਘਰ ਦੇਖਦਿਆਂ ਹੋਇਆਂ, ਆਪਣਾ ਗੁਰੂ ਘਰ ਦੇਖਦਿਆਂ ਹੋਇਆਂ ਔਰ ਆਪਣੇ ਗ੍ਰੰਥੀਆਂ ਦਾ ਇਹਨਾਂ ਨੇ ਪਰਦਾ ਪਾਇਆ ਉਹਨਾਂ ਤੇ, ਇਸ ਕਰਕੇ ਬਾਹਲਾ ਸੁਰਖੀਆਂ ਦੇ ਵਿੱਚ ਉਹ ਨਹੀਂ ਆ ਸਕੇ। ਸੋ ਅੱਜ ਫੇਰ ਗੁਰਮਤਿ ਗ੍ਰੰਥੀ ਰਾਗੀ ਸਭਾ ਭਾਈ ਕਲਿਆਣਾ ਜੀ ਇੱਕ ਨਵੇਂ ਸਿਰੋਂ ਰਜਿਸਟਰਡ ਹੋਈ ਹੈ, ਜਿਨ੍ਹਾਂ ਨੇ ਅਹੁਦੇ ਵੰਡੇ ਨੇ। ਸੋ ਅਹੁਦੇ ਵੰਡਣ ਵਾਲੇ ਤੇ ਕਿਹਨਾਂ ਕਿਹਨਾਂ ਨੂੰ ਅਹੁਦੇ ਵੰਡੇ, ਆਪਾਂ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਮੇਰੇ ਤੋਂ ਵੱਡੇ ਛੋਟੇ ਵੀਰੋ, ਮੇਰੇ ਨਾਲ ਦੇ ਸਾਥੀ, ਸਭਾ ਦੇ ਅਹੁਦੇਦਾਰ, ਅੱਜ ਅਸੀਂ ਪਿੰਡ ਘੱਲ ਕਲਾਂ ਵਿਖੇ ਪਹੁੰਚੇ ਹਾਂ, ਜੋ ਭਾਈ ਕਲਿਆਣਾ ਜੀ ਗੁਰਮਤਿ ਰਾਗੀ ਗ੍ਰੰਥ ਸਭਾ ਜ਼ਿਲ੍ਹਾ ਮੋਗਾ ਦੇ ਇੱਕ ਸਾਲ ਪੂਰਾ ਹੋ ਚੱਲਿਆ ਇਹ ਸੰਸਥਾ ਨੂੰ ਬਣੀ ਨੂੰ। ਅੱਜ ਬਹੁਤ ਹੀ ਸਤਿਕਾਰਯੋਗ ਗਿਆਨੀ ਮੁਖਤਿਆਰ ਸਿੰਘ ਜੀ, ਜੋ ਇੱਥੇ ਬਾਬਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਅਸਥਾਨ ਤੇ ਸੇਵਾ ਨਿਭਾ ਰਹੇ ਨੇ, ਉਹਨਾਂ ਨੇ ਸਾਡੇ ਕੋਲ ਮੰਗ ਕੀਤੀ ਸੀ ਵੀ ਸਾਡੇ ਕੋਲੇ ਆ ਕੇ ਤੁਸੀਂ ਇਹ ਸਮਾਗਮ ਮਨਾਉਣਾ ਇੱਥੇ ਦਾ। ਗਿਆਨੀ ਸਤਨਾਮ ਸਿੰਘ ਜੀ ਮਹੇਸ਼ਰੀ, ਉਹਨਾਂ ਨੂੰ ਅੱਜ ਇਸ ਇਲਾਕੇ ਦਾ ਜਿਹੜਾ ਹੈਗਾ ਸਰਕਲ ਪ੍ਰਧਾਨ ਬਣਾਇਆ ਗਿਆ।
ਬੋਲੇ ਸੋ ਨਿਹਾਲ।
ਕਿਉਂਕਿ ਜਦੋਂ ਕੋਈ ਵੀ ਸਿੰਘ ਸੇਵਾ ਨਹੀਂ ਨਿਭਾ ਸਕਦਾ ਹੁੰਦਾ, ਉਹਦੇ ਥਾਂ ਤੇ ਕੋਈ ਹੋਰ ਸਿੰਘ ਨਿਯੁਕਤ ਕਰਨਾ ਪੈਂਦਾ। ਤੇ ਅਸੀਂ ਭਾਈ ਸਤਨਾਮ ਸਿੰਘ ਜੀ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਇਹੀ ਬੇਨਤੀ ਕਰਦੇ ਹਾਂ, ਭਾਈ ਸਾਹਿਬ ਜੀ, ਤੁਸੀਂ ਆਪਣਾ ਮਨ ਧਨ ਤਨ ਕਰਕੇ ਆਪਣੇ ਗ੍ਰੰਥੀ ਰਾਗੀ ਗ੍ਰੰਥੀ ਸਿੰਘਾਂ ਦੀ ਤੁਸੀਂ ਵੱਧ ਤੋਂ ਵੱਧ ਮਦਦ ਕਰਨੀ ਹੈ, ਆਪਦੇ ਨਾਲ ਜੋੜਨਾ ਹੈ ਔਰ ਇਹ ਸਰਕਲ ਦਾ ਵੱਧ ਤੋਂ ਵੱਧ ਤੁਸੀਂ ਸਿੰਘ ਜੇ ਜੋੜ ਕੇ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ, ਸਿੰਘਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ, ਧੰਨ ਬਾਬਾ ਕਲਿਆਣਾ ਜੀ ਦੀ ਖੁਸ਼ੀਆਂ ਪ੍ਰਾਪਤ ਕਰਨੀਆਂ। ਸੋ ਇੰਨੀਆਂ ਬੇਨਤੀ ਕਰਦਾ ਹੋਇਆ ਖਿਮਾ ਦਾ ਜਾਚਕ ਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰ ਸਤਨਾਮ ਸਿੰਘ ਜੀ ਨੂੰ ਮਹੇਸ਼ਰੀ ਨੂੰ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਆ। ਸੋ ਗੱਲਬਾਤ ਕਰਦੇ ਹਾਂ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੁੰਦੇ ਵੀਰ ਜੀ?
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੁੰਦੇ ਹੋ ਕਿ ਜਿਸ ਤਰ੍ਹਾਂ ਅ, ਇਮਾਨਦਾਰੀ ਦੇ ਨਾਲ ਕਿ ਤੁਸੀਂ ਜਿਸ ਤਰ੍ਹਾਂ ਸਭਾ ਨੇ ਇੰਨਾ ਭਰੋਸਾ ਤੁਹਾਡੇ ਜਤਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਸੇ ਤਰ੍ਹਾਂ ਤੁਸੀਂ ਸਭਾ ਦੇ ਇਹਨਾਂ ਪ- ਜਿਹੜੇ ਭਰੋਸੇ ਤੇ ਖਰੇ ਉਤਰੋਗੇ?
ਹਾਂਜੀ ਕੈਲਾ ਜੀ, ਧੰਨਵਾਦ ਕਰਦਾ ਮੈਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਰਹਿਮਤ ਕੀਤੀ ਦਾਸ ਤੇ। ਦਾਸ ਨੇ ਪਹਿਲਾਂ ਸਰਕਲ ਬਾਘਾ ਪੁਰਾਣਾ ਦੇ ਵਿੱਚ ਰਹਿ ਕੇ ਸੇਵਾ ਨਿਭਾਈ ਔਰ ਤਕਰੀਬਨ ਪਿਛਲੇ ਡੇਢ ਸਾਲ ਤੋਂ ਬਾਪੂ ਮਲਖੰਡੀ ਜੀ ਦੇ ਨਾਲ ਰਹਿ ਕੇ ਹੁਣ ਮੈਂ ਸੇਵਾ ਨਿਭਾ ਰਿਹਾ ਤੇ ਇਹਨਾਂ ਨੇ ਸਾਡੀ ਸੇਵਾ ਨੂੰ ਫਲ ਲਾਉਣਾ ਕੀਤਾ। ਸਤਿਗੁਰਾਂ ਦੀ ਰਹਿਮਤ ਦੇ ਨਾਲ ਸਾਨੂੰ ਸਰਕਲ ਪ੍ਰਧਾਨ ਚੁਣਿਆ ਤੇ ਸਤਿਗੁਰਾਂ ਦੀ ਰਹਿਮਤ ਪ੍ਰਾਪਤ ਹੋਵੇ, ਇਹਨਾਂ ਨੂੰ ਭਰੋਸਾ ਦਿਵਾਉਣਾ ਕਿ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਸਿੰਘਾਂ ਦੀਆਂ ਸਾਰੀਆਂ ਮੁਸ਼ਕਲਾਂ ਹੱਲ ਕਰਨ ਦਾ ਯਤਨ ਕਰਾਂਗਾ ਤੇ ਸਭਾ ਨੂੰ ਦੂਣੀ ਚੌਣੀ ਵਧਾਉਣ ਦਾ ਯਤਨ ਕਰਾਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਦੇ ਅੱਗੇ ਇਹ ਅਰਦਾਸ ਹੈ ਵੀ ਮੇਰੀ ਸੇਵਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦਿਓ।
ਬੋਲੇ ਸੋ ਨਿਹਾਲ।
ਇੰਨੀਆਂ ਕੁ ਬੇਨਤੀਆਂ ਮੈਂ ਪ੍ਰਵਾਨ ਕਰਦਾ।
ਸੋ ਮੋਗੇ ਜ਼ਿਲ੍ਹੇ ਦੇ ਪ੍ਰਧਾਨ ਲਖਵੀਰ ਸਿੰਘ ਜੀ ਬੱਗੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਰਹੀ ਸੇਵਾ, ਇੱਕ ਸਾਲ ਬੀਤ ਗਿਆ ਤੇ ਅੱਗੇ ਕਿਵੇਂ ਆਸ ਰੱਖਦੇ ਹੋ, ਕਿਹੋ ਜਿਹੇ ਕੰਮ ਹੋ ਸਕਦੇ ਆ?
ਘੁੰਮ ਜੋ, ਘੁੰਮ ਜੋ, ਘੁੰਮ ਜੋ, ਘੁੰਮ ਜੋ।
ਹਾਂਜੀ, ਭਾਈ ਕਲਿਆਣਾ ਜੀ ਗੁਰਮਤਿ ਗ੍ਰੰਥੀ ਰਾਗੀ ਸਭਾ ਵੱਲੋਂ ਜਿਹੜੇ ਪਿਛਲੇ ਸਾਲ ਦੇ ਵਿੱਚ ਜਿੰਨੇ ਵੀ ਕੰਮ ਗ੍ਰੰਥੀ ਸਿੰਘਾਂ ਦੀਆਂ ਮੁਸ਼ਕਲਾਂ ਹੱਲ ਕੀਤੀਆਂ ਨੇ ਅਤੇ ਸਤਿਗੁਰਾਂ ਦੀ ਅਪਾਰ ਕਿਰਪਾ ਦੇ ਰਹਿਮਤ ਦੇ ਨਾਲ ਸਤਿਗੁਰਾਂ ਨੇ ਆਪ ਸੇਵਾ ਲਈ ਹੈ। ਹੁਣ ਵੀ ਇਸ ਸਾਲ ਜਿਹੜੀ ਸਭਾ ਜਿਹੜੀ ਰਜਿਸਟਰਡ ਹੋਈ ਹੈ ਅਤੇ ਸਤਿਗੁਰੂ ਜੀ ਕਿਰਪਾ ਕਰਨ ਦਾਸ ਨੂੰ ਫਿਰ ਜਿਹੜੀ ਮੁੱਖ ਸੇਵਾਦਾਰ ਦੀ ਜਿਹੜੀ ਸੇਵਾ ਪ੍ਰਾਪਤ ਹੋਈ ਹੈ, ਤਨ ਮਨ ਧਨ ਦੇ ਨਾਲ ਜਿਸ ਤਰ੍ਹਾਂ ਅੱਗੇ ਸੇਵਾ ਕੀਤੀ ਉਸ ਤਰ੍ਹਾਂ ਫਿਰ ਕਰਾਂਗੇ। ਅਤੇ ਇਸ ਟਾਈਮ ਜਿਹੜਾ ਸਤਨਾਮ ਸਿੰਘ ਜੀ ਮਹੇਸ਼ਰੀ ਘੱਲ ਕਲਾਂ ਦਾ ਜਿਹੜਾ ਸਰਕਲ ਹੈ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ, ਨਿਯੁਕਤੀ ਪੱਤਰ ਦਿੱਤਾ ਹੈ ਕਿ ਉਹ ਅੱਜ ਦੀ ਜਿਹੜੀ ਸੇਵਾ ਅੱਜ ਤੋਂ ਤਨ ਧਨ ਦੇ ਨਾਲ ਜਿਹੜਾ ਮਨ ਦੇ ਨਾਲ ਜਿਹੜੀ ਉਹ ਸੇਵਾ ਨਿਭਾਉਣਗੇ। ਆਉਣ ਵਾਲੀਆਂ ਜਿਹੜੀਆਂ ਮੁਸ਼ਕਲਾਂ ਇਸ ਘੱਲ ਕਲਾਂ ਦੇ ਸਰਕਲ ਦੀਆਂ ਨੇ, ਉਹ ਆਪ ਸਾਡੇ ਸਾਥ ਲੈ ਕੇ ਜਿਹੜਾ ਉਹ ਮੁਸ਼ਕਲਾਂ ਹੱਲ ਕਰਨਗੇ ਜੀ। ਤੇ ਵੱਧ ਤੋਂ ਵੱਧ ਯਤਨ ਕਰਾਂਗੇ ਕਿ ਗ੍ਰੰਥੀ ਸਿੰਘਾਂ ਨੂੰ, ਪਾਠੀ ਸਿੰਘਾਂ ਨੂੰ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਦਾ ਹੱਲ ਕੀਤਾ ਜਾਵੇ। ਇਹ ਬਸ ਬੇਨਤੀ ਹੈ ਜੀ।
ਇੱਕ ਬੇਨਤੀ ਆ ਗੁਰੂ ਘਰਾਂ ਦੇ ਗ੍ਰੰਥੀ ਨੂੰ, ਜੋ ਘਰ ਘਰਾਂ ਦੇ ਸਰਕਲ ਜਿੰਨੇ ਵੀ ਪਿੰਡ ਲੱਗਦੇ ਆ ਨੇੜੇ, ਉਹ ਭਾਈ ਸਾਹਿਬ ਨਾਲ ਸੰਪਰਕ ਕਰਨ ਤਾਂ ਕਿ ਸਭਾ ਦੇ ਨਾਲ ਜੁੜ ਸਕਣ ਔਰ ਉਹਨਾਂ ਦੇ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਉਹਨਾਂ ਨੂੰ ਗੁਰੂ ਘਰਾਂ ਦੇ ਵਿੱਚ ਉਹਨਾਂ ਦਾ ਹੱਲ ਹੋ ਸਕੇ।
ਹਾਂਜੀ, ਅਸੀਂ ਹਾਂਜੀ ਅਸੀਂ ਮੀਡੀਆ ਰਾਹੀਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਆਪਣੇ ਜ਼ਿਲ੍ਹਾ ਮੋਗਾ ਦੇ ਵਿੱਚ ਘੱਲ ਕਲਾਂ ਸਰਕਲ ਹੋ ਗਿਆ, ਧਰਮਕੋਟ ਹੋ ਗਿਆ, ਕੋਟ ਈਸੇ ਖਾਂ ਹੋ ਗਿਆ, ਫਤਿਹਗੜ੍ਹ ਪੰਜਤੂਰ ਹੋ ਗਿਆ, ਜਿੰਨੇ ਵੀ ਗ੍ਰੰਥੀ ਸਿੰਘ ਸਾਡੀ ਇਸ ਮੀਡੀਆ ਰਾਹੀਂ ਸੁਣ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਸਭਾ ਦੇ ਨਾਲ ਜਿਹੜਾ ਸੰਪਰਕ ਕੀਤਾ ਜਾਵੇ, ਜੁੜਿਆ ਜਾਵੇ ਅਤੇ ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ, ਆਉਣ ਵਾਲੀਆਂ ਸਮੱਸਿਆ ਨੇ ਜਿਹੜੀਆਂ ਨੇ ਤੇ ਗ੍ਰੰਥੀ ਸਿੰਘਾਂ ਤੇ ਆਉਂਦੀਆਂ ਨੇ, ਉਹਨਾਂ ਦਾ ਅਸੀਂ ਹੱਲ ਕਰਦੇ ਹਾਂ ਤਾਂ ਅੱਗੇ ਕਰਦੇ
ਸਭਾ
ਨੰਬਰ ਬੋਲ, ਨੰਬਰ ਬੋਲ ਦਿਓ।
ਰਵਾਂਗੇ ਜੀ।
ਜੀ ਪਟਨਾ ਸਾਹਿਬ ਵਾਲੇ ਸੋ ਸ਼ਹਿਰੀ ਪ੍ਰਧਾਨ ਨੇ ਪਿਛਲੇ ਸਮੇਂ ਤੋਂ ਇਹਨਾਂ ਨੇ ਵੀ ਬਾਖੂਬੀ ਸੇਵਾ ਨਿਭਾਈਆਂ ਨੇ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਭਾਈ ਕਲਿਆਣਾ ਜੀ ਗੁਰਮਤਿ ਰਾਗੀ ਗ੍ਰੰਥੀ ਸਭਾ ਦੇ ਸਤਿਕਾਰਯੋਗ ਜਿੰਨੇ ਵੀ ਗੁਰਮੁਖ ਪਿਆਰੇ ਹਨ, ਜੋ ਕਿ ਇੱਕ ਸਾਲ ਤੋਂ ਇਹ ਲਗਾਤਾਰ ਸਭਾਵਾਂ ਚੱਲ ਰਹੀਆਂ ਹਨ। ਇੱਕ ਸਾਲ ਦੇ ਵਿੱਚ ਵਿੱਚ ਬਹੁਤ ਚੰਗੇ ਚੰਗੇ ਸਭਾ ਨੇ ਕਾਰਜ ਕੀਤੇ ਹਨ। ਸਭ ਤੋਂ ਪਹਿਲਾਂ ਸਭਾ ਦਾ ਕਾਰਜ ਸੀ ਜੋ ਕਿ ਹੜ੍ਹ ਪੀੜਤਾਂ ਵਾਸਤੇ ਜੋ ਪਾਣੀ ਆਇਆ ਸੀ ਨਾ, ਸਭਾ ਨੇ ਪਹਿਲਾਂ ਸੇਵਾ ਉਸ ਕਾਰਜ ਤੋਂ ਸ਼ੁਰੂ ਕੀਤੀ। ਫਿਰ ਮੋਗੇ ਸ਼ਹਿਰ ਦੇ ਵਿੱਚ ਨਗਰ ਕੀਰਤਨ, ਵੱਡੀਆਂ ਵੱਡੀਆਂ ਸੇਵਾਵਾਂ, ਰਾਗੀ ਗ੍ਰੰਥੀਆਂ ਸਿੰਘਾਂ ਨੂੰ ਜੋ ਮੁਸ਼ਕਲਾਂ ਆ ਰਹੀਆਂ ਸਨ ਉਹ ਮੁਸ਼- ਮੁਸ਼ਕਲਾਂ ਸੁਣੀਆਂ, ਉਹਨਾਂ ਦੇ ਹੱਲ ਕੀਤੇ।
ਮੁਸ਼ਕਲਾਂ ਸੁਣੀਆਂ।
ਤੇ ਇਹ ਸਭਾ ਨਾਲ ਅੱਜ ਵੀ ਬਹੁਤ ਗੁਰਮੁਖ ਪਿਆਰੇ ਨਵੇਂ ਸਾਡੀ ਸਭਾ ਦੇ ਨਾਲ ਜੁੜੇ ਹਨ। ਜਿੰਨੇ ਵੀ ਅੱਜ ਨ- ਨਵੇਂ ਮੈਂਬਰ ਆਏ ਆ- ਆਏ ਹਨ, ਉਹਨਾਂ ਸਾਰੇ ਮੈਂਬਰਾਂ ਨੂੰ ਇੱਥੇ ਅੱਜ ਸਭਾ 'ਚ ਦਾਖਲ ਹੋਣ ਵਿੱਚ ਅਸੀਂ ਸਾਰਿਆਂ ਦਾ ਜੀ ਆਇਆਂ ਨੂੰ ਕਹਿੰਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਜੋ ਦਾਸ ਨੂੰ ਇੱਕ ਸਾਲ ਹੋਣ ਤੋਂ ਬਾਅਦ ਵੀ ਜੋ ਸ਼ਹਿਰੀ ਸਰਕਲ ਮੋਗੇ ਸ਼ਹਿਰ ਦੀ ਜੋ ਦਾਸ ਨੂੰ ਪ੍ਰਧਾਨ ਬਣਾਇਆ ਗਿਆ ਸੀ, ਸੰਗਤ ਨੇ ਫਿਰ ਪਿਆਰ ਅਸੀਸ ਬਖਸ਼ਦੇ ਹੋਏ ਉਹ ਉਹਦਾ ਬਰਕਰਾਰ ਸੰਗਤ ਨੇ ਫਿਰ ਬਖਸ਼ਿਆ ਹੈ ਜੀ। ਅਸੀਂ ਘੱਲ ਕਲਾਂ ਸਰਕਲ ਦੇ ਉਹਨਾਂ ਨੂੰ ਅੱਜ ਪ੍ਰਧਾਨ ਬਣਾਇਆ ਗਿਆ ਹੈ।
ਬੋਲੇ
ਬਹੁਤ ਹੀ ਪਿਆਰ ਵਾਲੇ, ਨਿਮਰਤਾ ਵਾਲੇ ਹਨ। ਇਸ ਇਲਾਕੇ ਦੀ ਜਿੰਨੀ ਵੀ ਸੰਗਤ ਹੈ, ਇਸ ਭਾਈ ਸਾਹਿਬ ਜੀ ਨਾਲ ਜੁੜੋ, ਆਉਣ ਵਾਲੀਆਂ ਮੁਸ਼ਕਲਾਂ ਦਾ ਜੋ ਕਿ ਹੱਲ ਹੋ ਸਕੇ। ਜਿੰਨੇ ਵੀ ਮੋਗੇ ਤੋਂ ਸ਼ਹਿਰੀ ਸਰਕਲ ਦਾਸ ਦੇ ਨਾਲ ਜਿੰਨੇ ਵੀ ਗੁਰਮੁਖ ਪਿਆਰੇ ਹਨ, ਸਾਰਿਆਂ ਦਾ ਜੀ ਆਇਆਂ ਨੂੰ। ਪਾ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਬੋਲਨੇ ਭਾਈ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਜੀ ਸਭਾ ਬਾਰੇ, ਪਿ- ਪਿਛਲੇ ਕੀਤੇ ਕਾਰਜਾਂ ਬਾਰੇ, ਔਰ ਜਿਹੜੇ ਇੱਥੋਂ ਦੇ ਗ੍ਰੰਥੀ ਨੇੜੇ ਤੇੜੇ ਦੇ, ਉਹ ਕਿਵੇਂ ਇਸ ਸਭਾ ਨਾਲ ਜੁੜਨਾ?
ਸਤੱਤਰ ਸਾਲ, ਉੱਨੀ ਉੱਨੀ ਸੌ ਤੁਸੀਂ ਉੱਨੀ ਸੌ ਚੁਰਾਸੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਕਰਦਾ, ਉੱਥੇ ਸਤਿਗੁਰਾਂ ਦਾ ਸ਼ੁਕਰਾਨਾ ਵੀ ਕਰਦਾ ਹਾਂ ਕਿ ਅੱਜ ਇਸ ਸਭਾ ਨੂੰ ਕਾਰਜ ਦੇ ਵਿੱਚ ਆਇਆਂ ਨੂੰ ਪੂਰਾ ਇੱਕ ਸਾਲ ਹੋ ਗਿਆ ਔਰ ਇੱਕ ਸਾਲ ਦੇ ਵਿੱਚ ਵੱਖ-ਵੱਖ ਸਭਾ ਦੇ ਵੱਲੋਂ ਕਾਰਜ ਕੀਤੇ ਗਏ ਜੋ ਕਿ ਬੜੇ ਸ਼ਲਾਘਾਯੋਗ ਹਨ। ਸਾਡੇ ਵੀਰ ਗੁਰਮੁਖ ਪਿਆਰੇ ਜੋ ਕਿ ਬੜੇ ਯਤਨਸ਼ੀਲ ਹਨ ਇਸ ਸਭਾ ਦੇ ਵਿੱਚ, ਸਰਦਾਰ ਹਰਨੇਕ ਸਿੰਘ ਜੀ ਬਲਖੰਡੀ, ਸਾਡੇ ਸ਼ਹਿਰੀ ਪ੍ਰਧਾਨ ਜਤਿੰਦਰ ਸਿੰਘ ਜੀ ਔਰ ਸਾਡੇ ਪ੍ਰਧਾਨ ਬੱਗੇ ਸਿੰਘ ਸਿੰਘ ਜੀ, ਉਹ ਸਾਰਿਆਂ ਦਾ ਹੀ ਆਪਾਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਔਰ ਅੱਗੇ ਤੋਂ ਆਸ ਪ੍ਰਗਟਾਉਂਦੇ ਹਾਂ ਕਿ ਜਿੰਨੇ ਵੀ ਅਹੁਦੇਦਾਰ ਹਨ, ਜਿੰਨੇ ਵੀ ਸਾਡੇ ਸਭਾ ਦੇ ਵਿੱਚ ਕੰਮ ਕਰਨ ਵਾਲੇ ਵੀਰ ਹਨ, ਉਹ ਇਸੇ ਤਰ੍ਹਾਂ ਹੀ ਤਨ ਮਨ ਧਨ ਦੇ ਨਾਲ ਸਭਾ ਦੇ ਵਿੱਚ ਕੰਮ ਕਰਦੇ ਰਹਿਣਗੇ। ਜੋ ਅੱਜ ਘੱਲ ਕਲਾਂ ਦੇ ਸਰਕਲ ਦੀ ਜ਼ਿੰਮੇਵਾਰੀ ਹੈ, ਜੋ ਮੁੱਖ ਡਿਊਟੀ ਹੈ, ਉਹ ਭਾਈ ਗੁਰਮੁਖ ਪਿਆਰੇ ਸਤਨਾਮ ਸਿੰਘ ਜੀ ਇਹਨਾਂ ਦੇ ਹਿੱਸੇ ਆਈ ਹੈ। ਇਹਨਾਂ ਤੋਂ ਵੀ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ। ਸੋ ਆਈਆਂ ਹੋਈਆਂ ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਔਰ ਜੋ ਸਾਡੇ ਪ੍ਰੈਸ ਸਕੱਤਰ ਗੁਰਮੁਖ ਪਿਆਰੇ ਪਹੁੰਚੇ ਹਨ, ਉਹਨਾਂ ਦਾ ਵੀ ਬੜਾ ਧੰਨਵਾਦ। ਸੋ ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।